ਤੁਹਾਨੂੰ ਗਰੀਬਾਂ ਦਾ ਐਸਟ੍ਰੋਲੋਜਰ ਵੀ ਕਹਿ ਦਿੰਦੇ ਆ, ਉਹ ਕੀ ਫੰਡਾ ਹੈਗਾ? ਕਿਉਂਕਿ ਐਸਟ੍ਰੋਲੋਜਰ ਤਾਂ ਹੁਣ ਮਹਿੰਗੇ ਵੀ ਬਹੁਤ ਹੋ ਗਏ ਨਾ।
ਮੈਂ ਉਹ ਦੌਰ ਦੇਖਿਆ ਆ। ਹਾਂਜੀ, ਮੈਂ ਉਹ ਦੌਰ ਦੇਖਿਆ ਆ, ਮੈਂ ਉਸ ਦੌਰ ਚੋਂ ਨਿਕਲਿਆ ਆ। ਜੋ ਮੈਂ 88 ਤੋਂ ਲੈ ਕੇ 92 94 ਤੱਕ ਮੈਂ ਟਾਈਮ ਦੇਖਣਾ ਤੇ ਮੇਰੇ ਹਾਲਾਤ ਬੁਰੇ ਸੀਗੇ।
ਨਗਾਂ ਦੇ ਨਾਲ ਬਦਲਦੀ ਆ ਜ਼ਿੰਦਗੀ ਜਾਂ ਗ੍ਰਹਿ ਬਦਲਦੇ ਨੇ ਨਗਾਂ ਦੇ ਨਾਲ?
ਦੇਖੋ ਜੀ, ਕੁਝ ਗ੍ਰਹਿ ਨਮਰਤਾ ਮੰਗਦੇ, ਕੁਝ ਗ੍ਰਹਿ ਸ਼ਰਾਫਤ ਮੰਗਦੇ, ਕੁਝ ਗ੍ਰਹਿ ਕਹਿੰਦੇ ਆ ਵੀ ਆਪਣੇ ਧੌਣ 'ਚ ਸਰੀਆ ਕੱਢ ਦੇ। ਸਾੜ ਸਤੀ ਕਿਸੇ ਤੇ ਵੀ ਆ ਜਾਵੇ, ਸਾੜ ਸਤੀ ਦੇ ਕੇ ਜਾਂਦੀ, ਲੈ ਕੇ ਨਹੀਂ ਜਾਂਦੀ। ਸਾੜ ਸਤੀ ਤੁਹਾਡੇ ਕਰਮਾਂ ਦਾ ਲੇਖਾ ਜੋਖਾ ਦੇਣਾ 32 ਸਾਲ ਬਾਅਦ ਹੁੰਦੀ। ਨੀਚ ਗ੍ਰਹਿ ਵੀ ਰਾਜਯੋਗ ਦਿੰਦੇ, ਉੱਚ ਦੇ ਗ੍ਰਹਿ ਵੀ ਬੰਦੇ ਫੱਟੀ ਬੋਲ ਦਿੰਦੇ ਆ। ਹੁਣ ਸਾਡੇ 12ਵਾਂ ਘਰ ਅਸਮਾਨ ਆ, ਖੁੱਲ੍ਹਾ ਅਸਮਾਨ। ਜੋਤਿਸ਼ ਕਹਿੰਦਾ ਉੱਥੇ ਤੁਸੀਂ ਗ੍ਰਹਿ ਸਥਾਪਿਤ ਕਰ ਦਿਓ। ਅਸੀਂ ਕਈਆਂ ਨੂੰ ਕਹਿੰਦਾ ਜਾ ਕੇ ਪਹਾੜ ਦੇ ਉੱਤੇ ਝੰਡਾ ਲਾਇਆ, ਕਿਸੇ ਨੂੰ ਇਹ ਕਹਿੰਦਾ ਆਪਣੀ ਘਰ ਦੀ ਛੱਤ ਤੇ ਆ ਚੀਜ਼ ਰੱਖ ਦੇ, ਇਹਨੂੰ ਕਹਿੰਦੇ ਗ੍ਰਹਿ ਸਥਾਪਿਤ ਕਰਨਾ। ਇੱਕ ਜਨਰਲ ਹੋ ਗਏ ਗੱਲਾਂ ਵੀ ਆਪਾਂ ਕਰ ਲਈ। ਹਾਂ, ਮੈਂ ਲੋਕਾਂ ਨੂੰ ਕਹਿੰਦਾ ਵੀ ਜਿਹਦਾ ਵੀਜ਼ਾ ਨੇ ਅਪਲਾਈ ਕਰਨਾ ਆ, ਸਭ ਤੋਂ ਵੱਡਾ ਤੁਹਾਡਾ ਕੇਤੂ ਉੱਚ ਕਰੋ। ਮੈਂ ਤਾਂ ਕਹਿੰਦਾ ਧਰਮ ਸਥਾਨ ਤੇ ਜਾ ਕੇ ਝੰਡਾ ਚੜਾਇਓ, ਸ਼ਹਿਨਾਈ ਢੋਲ ਤੰਬੂ ਤੰਦੂਰ ਲਾਉਂਗਾ, ਉਦੋਂ ਬਾਅਦ ਮੈਂ ਤੇਰਾ ਇਤਿਹਾਸ ਇਹੋ ਜਿਹਾ ਲਿਖੂੰਗਾ, ਅੱਜ ਗੋਲਡਨ ਤੇ ਕੱਲ ਕਾਲਾ ਕਰ ਦੂੰਗਾ। ਉਹ ਹੁੰਦਾ ਲੋਕਾਂ ਨਾਲ ਪ੍ਰੈਕਟੀਕਲ ਹੁੰਦਾ।
ਵੈਸੇ ਚਲੋ ਕੁੰਡਲੀ ਦੇਖੇ ਬਿਨਾਂ ਨਹੀਂ ਕੋਈ ਉਪਾਅ, ਤੁਸੀਂ ਕਹਿੰਦੇ ਕਿ ਕੁੰਡਲੀ ਦਿਖਾਓ।
ਇੱਕ ਜਨਰਲ ਹੋ ਗਏ ਗੱਲਾਂ ਵੀ ਆਪਾਂ ਕਰ ਲਈ। ਹਾਂ, ਮੈਂ ਲੋਕਾਂ ਨੂੰ ਕਹਿੰਦਾ ਵੀ ਜਿਹਦਾ ਵੀਜ਼ਾ ਨੇ ਅਪਲਾਈ ਕਰਨਾ ਆ, ਇੱਕ ਇਨਸਾਨੀਅਤ ਤੌਰ ਤੇ ਮੈਂ ਇਨਸਾਨ ਆ, ਮੈਂ ਬਹੁਤ ਧੱਕੇ ਖਾਧੇ ਆ, ਲੋਕੀ ਬਹੁਤ ਧੱਕੇ ਖਾਂਦੇ, ਬੜੇ ਲੁੱਟ ਹੁੰਦੇ ਆ।
ਹਾਂ ਹਾਂ, ਹੂੰ
ਸਭ ਤੋਂ ਵੱਡਾ ਤੁਹਾਡਾ ਕੇਤੂ ਉੱਚ ਕਰੋ। ਮੈਂ ਤਾਂ ਕਹਿੰਦਾ ਧਰਮ ਸਥਾਨ ਤੇ ਜਾ ਕੇ ਝੰਡਾ ਚੜਾਇਓ। ਮੇਰੇ ਕੋਲ ਪਿੰਡਾਂ ਦੇ ਸਰਦਾਰ ਬਹੁਤ ਹੁੰਦੇ, ਬੜੇ ਮੇਰੇ ਕਸਟਮਰ ਆ, ਮੋਗਾ ਇੱਧਰ ਲੈਣ ਸਾਰੇ। ਮੈਂ ਕਹਿੰਦਾ ਨਿਸ਼ਾਨ ਸਾਹਿਬ ਦਾ ਚੋਲਾ ਦਾਨ ਕਰੋ। ਹੁਣ ਇੱਕ ਪਿੰਡ 'ਚ ਇੱਕ ਨਿਸ਼ਾਨ ਸਾਹਿਬ ਆ, ਸਾਰਾ ਪਿੰਡ ਕੀ ਕਰੂਗਾ? 10 ਨੌਜਵਾਨ ਤਿਆਰ ਬੈਠੇ ਉੱਥੇ। ਮੈਂ ਕਹਿੰਦਾ ਜਾਂ ਕੇਤੂ ਟਾਈਮ 'ਚ ਜਾ ਕੇ ਮੰਦਰ ਜਾ ਕੇ ਝੰਡਾ ਚੜਾਇਓ। ਇਹ ਵੀ ਆ।
ਉਹਦੇ ਨਾਲ ਵੀਜ਼ੇ ਵਾਲੀ ਪ੍ਰੋਬਲਮ ਹੋ ਸਕਦੀ ਹੈ ਅੱਛਾ।
ਕੇਤੂ ਸਟਰੋਂਗ ਹੋਣ ਲੱਗ ਪੈਂਦਾ। ਕੇਤੂ ਔਰ ਬ੍ਰਹਸਪਤੀ,
ਅੱਛਾ, ਬ੍ਰਹਸਪਤੀ ਤੇ ਕੇਤੂ ਦੋਨਾਂ ਦਾ ਫਰਕ ਪੈਂਦਾ ਝੰਡਾ ਚੜਾਉਣ ਦੇ ਨਾਲ।
ਫਰਕ ਪੈਂਦਾ ਬਿਲਕੁਲ ਜੀ।
ਹੂੰ
ਅਸੀਂ ਸਰਕਾਰੀ ਮੁਲਾਜ਼ਮਾਂ ਨੂੰ ਮੈਂ ਖੁਦ ਕਹਿੰਦਾ, ਮਹੀਨੇ 'ਚ ਇੱਕ ਦੋ ਵਾਰੀ ਆਪਣੇ ਘਰ ਦੀ ਛੱਤ ਜਾਂ ਮੰਦਰ ਦੀ ਛੱਤ 'ਤੇ ਝੰਡਾ ਬੰਨ੍ਹਿਆ ਕਰੋ, ਸਾਊਥ ਵੈਸਟ ਵਿੱਚ।
ਹੂੰ ਅੱਛਾ ਅੱਛਾ, ਬੰਨਣਾ ਸਾਊਥ ਵੈਸਟ ਦੇ ਵਿੱਚ।
ਹਾਂਜੀ, ਤੁਹਾਡਾ ਈਸਟ ਅਪ ਹੋ ਗਿਆ, ਸਾਊਥ ਨੀਵਾਂ ਹੋ ਗਿਆ, ਤਾਂ ਵਾਸਤੂ ਦੋਸ਼ ਆ ਗਿਆ।
ਹੂੰ
ਇੱਕ ਚੀਜ਼ ਨਹੀਂ ਦੇਖਣੀ, ਪੂਰੀ ਨਿਗਾਹ ਰੱਖਣੀ ਪੈਣੀ ਆਪਾਂ ਨੂੰ, ਲੇਵਲ ਲੈ ਕੇ ਚੱਲਣਾ ਪੈਣਾ।
ਟੈਕਨੀਕਲੀ ਚੀਜ਼ਾਂ ਇਹਦੇ ਵਿੱਚ ਵੀ ਦੇਖਣੀਆਂ ਪੈਂਦੀਆਂ ਨੇ।
ਟੈਕਨੀਕ ਬਹੁਤ ਜ਼ਿਆਦੀਆਂ ਆ।
ਅੱਛਾ ਬਿੱਟੂ ਜੀ, ਇੱਕ ਅੱਜ ਕੱਲ੍ਹ ਪਰਿਵਾਰਕ ਤੌਰ ਤੇ ਬਹੁਤ ਲੋਕਾਂ ਦੀਆਂ ਸਮੱਸਿਆਵਾਂ ਨੇ, ਵਿਆਹ ਨਹੀਂ ਸਿਰੇ ਚੜ੍ਹਦੇ, ਜਾਂ ਇੱਕ ਸਵਾਲ ਇਹਦਾ ਅਗਲਾ ਇੱਕ ਇਹ ਸਵਾਲ ਹੈਗਾ ਕਿ ਬਹੁਤ ਮਤਲਬ ਇਹ ਬਹੁਤ ਦਿੱਕਤ ਆ ਰਹੀ ਹੈ ਅੱਜ ਕੱਲ੍ਹ ਕਿ ਵਿਆਹ ਨਹੀਂ ਹੁੰਦੇ ਮੁੰਡੇ ਕੁੜੀਆਂ ਦੇ, 40-40 ਸਾਲ ਦੇ ਹੋ ਗਏ, 35-35 ਸਾਲ ਉਮਰਾਂ, ਮਤਲਬ ਜੋ ਇੱਕ ਤੈਅ ਉਮਰ ਮੰਨੀ ਜਾਂਦੀ ਹੈ ਉਸ ਤੋਂ ਉੱਤੇ ਹੋ ਗਏ।
ਹਾਂਜੀ,
ਚਲੋ ਲਾਈਫ ਦੀ ਸੈਟਿੰਗ ਵੀ ਹੋ ਜਾਂਦੀ ਹੈ, ਪਰ ਕਈਆਂ ਦੇ ਸੈੱਟ ਹੁੰਦੇ ਹੋਏ ਵੀ ਨਹੀਂ ਹੁੰਦੇ ਵਿਆਹ।
ਅੱਜ ਕੱਲ੍ਹ ਇੱਕ ਜਨਰੇਸ਼ਨ ਗੈਪ ਪੈ ਗਿਆ ਜੀ। ਅਸੀਂ ਪਹਿਲਾਂ ਸੈੱਟ ਹੋਣਾ।
ਹਾਂ।
ਜੇ ਕੋਈ ਮੈਡੀਕਲ ਲਾਈਨ 'ਚ ਗਿਆ, ਸਮਝ ਲਓ 32 ਸਾਲ ਤੱਕ ਆਪਣਾ ਵਿਆਹ ਨਹੀਂ ਕਰਾ ਸਕਦਾ, ਉਹ 'ਚ ਡਿਗਰੀਆਂ ਕਈ ਕੁਛ ਲੈਣਾ ਪੈਂਦਾ।
ਹੂੰ ਹੂੰ
ਕੋਈ ਐਜੂਕੇਸ਼ਨ ਲਾਈਨ 'ਚ ਗਿਆ, 28 ਸਾਲ ਉਹ ਵੀ ਟੱਪ ਜਾਂਦਾ।
ਹੂੰ
ਕਿਸੇ ਵੀ ਆਪਾਂ ਕਿੱਤੇ 'ਚ ਕਹਿੰਦਾ 28 30 ਸਾਲ ਟੱਪਦਾ ਆ, ਉਹ ਫਿਰ ਕਹਿੰਦਾ ਮੈਂ 2 ਸਾਲ ਕੰਮ ਕਰਾਂ ਹੋਰ, ਜਦ 32 ਸਾਲ ਟੱਪ ਜਾਂਦੇ, ਫਿਰ ਆਪਾਂ ਮੁੰਡਾ ਲੱਭਣ ਲੱਗ ਪੈਂਦੇ ਆ।
ਹੂੰ ਹੂੰ
ਹੁਣ ਜਿਹੜੇ ਸਾਡੇ ਜੋ ਸਾਡਾ ਟਾਈਮ ਸੀਗਾ, ਉਦੋਂ ਸੀਗਾ ਵੀ ਬੱਚਾ 18 22 ਸਾਲ ਦਾ ਹੋ ਗਿਆ ਤਾਂ ਵਿਆਹ ਕਰੋ। ਅੱਜ ਉਹ ਬੱਚਾ ਕਹਿੰਦਾ ਮੈਂ ਸੈੱਟ ਹੋਣਾ, ਵਿਆਹ ਦਾ ਪੰਗਾ ਮੈਂ ਬਾਅਦ 'ਚ ਪਾਉਣਾ। ਉੱਥੇ ਆ ਕੇ ਬੱਚੇ ਫਸ ਜਾਂਦੇ ਆ ਜਾਂ ਬੱਚਿਆਂ ਵਿਆਹ ਨਹੀਂ ਹੁੰਦੇ, ਮਾਂ ਪਿਓ ਫਿਕਰਮੰਦ ਹੁੰਦੇ ਆ।
ਜੀ ਜੀ।
ਹੁਣ ਦੇਖੋ, ਕਹਿੰਦੇ ਵਿਆਹ ਵਾਸਤੇ ਕੀ ਕਰਾਈ ਚਾਹੀਦੀ ਹੈ। ਮੈਂ ਇੱਕੋ ਹੀ ਕਰਾਉਣਾ ਵੀ ਜਿਸ ਬੱਚੀ ਦਾ ਵਿਆਹ ਨਾ ਹੁੰਦਾ ਹੋਵੇ, ਇਹ 100% ਗਰੰਟੀ ਹੈ ਮੇਰੀ। ਹੁਣ ਮੈਂ ਕਹਿ ਦੇਵਾਂ ਜੀ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਗੁਰਦੁਆਰਾ ਸਾਹਿਬ ਦਿਓ, ਕੋਈ ਮੇਰੇ ਕੋਲ ਹਿੰਦੂ ਧਰਮ ਨਾਲ ਆਉਂਦੇ, ਮੈਂ ਕਹਿੰਦਾ ਜੀ ਲਾਲ ਬਦਾਨਾ ਕੋਈ ਮੰਦਰ ਚੜਾਉਣਾ ਸ਼ੁਰੂ ਕਰ ਦਿਓ ਮੰਗਲਵਾਰ। ਉਹਦੇ ਜਨਮ ਟੇਬਲ 'ਚ ਲਿਖਿਆ ਹੋਵੇ ਤੂੰ ਮਿੱਠਾ ਦਾਨ ਨਹੀਂ ਕਰ ਸਕਦਾ, ਪੰਗਾ ਪੈ ਗਿਆ।
ਅੱਛਾ, ਇਦਾਂ ਵੀ ਹੁੰਦਾ ਵਾ, ਹਰ ਬੰਦਾ ਨਹੀਂ ਮਿੱਠਾ ਦਾਨ ਕਰ ਸਕਦਾ?
ਬਿਲਕੁਲ ਜੀ।
ਅੱਛਾ, ਮਿੱਠਾ ਦਾਨ ਕਰਨ ਨਾਲ ਕਿਹੜਾ ਗ੍ਰਹਿ ਖਰਾਬ ਹੋਇਆ?
ਹੁਣ ਮੇਰੇ ਖੁਦ ਜਨਮ ਟੇਬਲ 'ਚ ਲਿਖਿਆ ਵੀ ਮੈਂ ਮਿੱਠਾ ਕਦੀ ਵੰਡ ਨਹੀਂ ਸਕਦਾ, ਮਿੱਠਾ ਦਾਨ ਨਹੀਂ ਕਰ ਸਕਦਾ, ਮੈਂ ਆਪਣੇ ਬੱਚਿਆਂ ਦੇ ਢੋਲਕੀ ਛੈਣੇ ਨਹੀਂ ਵਜਾ ਸਕਦਾ।
ਅੱਛਾ, ਇਹ ਬਹੁਤ ਕਹਿੰਦੇ ਆ ਕਿ ਜਨਮ ਦਿਨ ਨਹੀਂ ਮਨਾਉਣਾ, ਬਰਾਤ ਦੇ ਵਿੱਚ ਢੋਲ ਨਹੀਂ ਵਜਾਉਣਾ, ਮੈਂ ਸੁਣਿਆ ਮੈਂ ਵੀ ਕਿਸੇ ਤੋਂ। ਹਾਂ ਹਾਂ, ਵਾਜੇ ਨਹੀਂ ਵਜਾਉਣੇ, ਕਹਿੰਦੇ ਤਾਂ ਵੱਜੀ ਜਾਣਗੇ ਵਾਜੇ ਹੀ ਫਿਰ।
ਅਸਲੀਅਤ ਹੈ ਜੀ। ਹੁਣ ਮੇਰਾ ਮੁੰਡਾ ਕਹਿੰਦਾ, ਮੇਰਾ ਮੁੰਡਾ ਖੁਦ ਕਹਿੰਦਾ ਪਾਪਾ ਜੀ ਸਾਡਾ ਵਿਆਹ ਕਰਨਾ। ਮੈਂ ਕਿਹਾ ਆਪਾਂ ਟੋਪੀਆਂ ਰੱਖ ਕੇ ਜਾਣਾ, ਕੁੜੀ ਵਾਲਿਆਂ ਕਹਿਣਾ ਤੁਸੀਂ ਗੁਰਦਾਸ ਮਾਨ ਸੱਦ ਲਓ, ਅਸੀਂ ਸਾਦੇ ਆ ਗਏ ਹਾਂ।
ਹੂੰ ਹੂੰ
ਕੁਛ ਲਿਖਿਆ ਗਿਆ ਵੀ ਤੈਨੂੰ ਮੈਂ ਇੰਨਾ ਕੁ ਦਊਂਗਾ ਜਦੋਂ ਤੂੰ ਸ਼ਹਿਨਾਈ ਢੋਲ ਤੰਬੂ ਤੰਦੂਰ ਲਾਊਂਗਾ, ਉਦੋਂ ਬਾਅਦ ਮੈਂ ਤੇਰਾ ਇਤਿਹਾਸ ਇਹੋ ਜਿਹਾ ਲਿਖੂੰਗਾ, ਅੱਜ ਗੋਲਡਨ ਤੇ ਕੱਲ੍ਹ ਕਾਲਾ ਕਰ ਦੂੰਗਾ।
ਹੂੰ
ਉਹ ਹੁੰਦਾ ਲੋਕਾਂ ਨਾਲ ਪ੍ਰੈਕਟੀਕਲ ਹੁੰਦਾ।
ਕਿਹੜਾ ਗ੍ਰਹਿ ਖਰਾਬ ਹੋ ਜਾਂਦਾ?
ਇਹ ਛੇਵੇਂ ਘਰ 'ਚ ਕੋਈ ਗ੍ਰਹਿ ਬੈਠਾ ਹੋਵੇ ਜਾਂ ਲਗਨ ਦੇ ਵਿੱਚ ਗ੍ਰਹਿ ਬੈਠਾ ਹੋਵੇ,
ਅੱਛਾ
ਸ਼ਨੀ ਮਹਾਰਾਜ ਤੁਹਾਡੇ ਲਗਨ 'ਚ ਬੈਠੇ ਤੇ ਤੁਹਾਡਾ ਸੂਰਜ ਨੀਚ ਹੋ ਗਿਆ।
ਅੱਛਾ।
ਪਹਿਲਾ ਘਰ ਲਗਨ ਦਾ ਮੰਗਲ ਤੇ ਸੂਰਜ ਦਾ ਆ।
ਹੂੰ
ਸ਼ਨੀ ਮਹਾਰਾਜ ਆ ਕੇ ਸੂਰਜ ਨੂੰ ਖਰਾਬ ਕਰ ਦਿੰਦੇ ਆ, ਤੁਹਾਡੀ ਚਮਕ ਖਰਾਬ ਹੋ ਜਾਊਗੀ।
ਅੱਛਾ।
ਉਹ ਕਦੋਂ ਹੋਊਗੀ? ਐਵੇਂ ਨੀ ਤੁਹਾਨੂੰ ਸਜ਼ਾ ਦੇਣੀ ਉਹਨੇ, ਜਦੋਂ ਤੁਸੀਂ ਮਿੱਠਾ ਵੰਡੋਗੇ, ਜਦੋਂ ਤੁਸੀਂ ਘਰ ਨੂੰ ਡੈਕੋਰੇਟ ਕਰੋ।
ਹੂੰ
ਸ਼ਨੀ ਮਹਾਰਾਜ ਕਹਿੰਦੇ ਦਿਖਾਵਾ ਨਾ ਕਰ।
ਅੱਛਾ ਅੱਛਾ। ਹੂੰ
ਸ਼ਨੀ ਮਹਾਰਾਜ ਕਹਿੰਦੇ ਸਾਦਗੀ ਰੱਖ, ਸਾਦਾ ਚੱਲ, ਦਿਖਾਵਾ ਨਾ ਕਰ।
ਹੂੰ ਹੂੰ
ਤੁਸੀਂ ਕਿਹਾ ਕਿ ਐਟੀਟਿਊਡ ਤੋੜਦੇ ਆ। ਉਹ ਕਹਿੰਦੇ ਸਿੰਪਲ ਹੈ, ਤੇ ਕੋਈ ਕਰੋੜ ਰੁਪਈਆ, 10 ਕਰੋੜ ਰੁਪਈਆ, ਘਰ ਅੰਦਰੋਂ ਤਾਜ ਮਹਿਲ ਬਣਾ ਦੇ, ਬਾਹਰੋਂ ਫਰਨੀਚਰ ਆ ਦੇ।
ਹੂੰ ਹੂੰ ਅੱਛਾ।
ਦਿਖਾਵਾ ਨਹੀਂ ਕੀਤਾ ਨਾ। ਕਈ ਕਹਿੰਦੇ ਭਾਜੀ ਅਸੀਂ ਸਾਰੀ ਉਮਰ ਦੀ ਕਮਾਈ ਲਾਤੀ ਮਕਾਨ ਤੇ, ਜਿੱਦਾਂ ਅੰਦਰ ਮਕਾਨ 'ਚ ਵੜੇ ਆ ਬਰਬਾਦ ਹੋ ਗਏ। ਮੈਂ ਟੇਵਾ ਫੜਦਾ।
ਅੱਛਾ।
ਕਹਿੰਦੇ ਹੁਣ ਕੀ ਕਰੀਏ?
ਹੂੰ
ਮੈਂ ਕਿਹਾ ਘਰ ਦੀ ਸ਼ਕਲ ਬੇਸ਼ਕਲ ਸ਼ਕਲ ਕਰਦੇ ਬਾਹਰਲੀ,
ਪੈਂਦਾ ਫਰਕ?
ਫਿਰ ਪੈਂਦਾ ਤੇ 60-70 ਬੰਦੇ ਲਾਈਨ ਲੱਗਦੀ ਆ।
ਹੂੰ।